ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. So ਅੱਜ ਮੈਂ ਤੁਹਾਡੇ ਨਾਲ ਇੱਕ ਰੈਸਪੀ ਦੀ ਵੀਡੀਓ ਸ਼ੇਅਰ ਕਰਨ ਲੱਗੀ ਹਾਂ, ਜਿਹੜੀ ਕਿ ਮੈਂ ਤੁਹਾਡੇ ਵਾਸਤੇ ਰਿਕਾਰਡ ਕੀਤੀ ਸੀ ਬਟ ਮੈਂ ਸ਼ੇਅਰ ਨਹੀਂ ਕੀਤੀ ਸੀਗੀ। ਸੋ ਸੋਚਿਆ ਕਿ ਅੱਜ ਤੁਹਾਡੇ ਨਾਲ ਸ਼ੇਅਰ ਕਰ ਦਿੰਨੀ ਆ। ਇਹ ਇੱਕ ਬਹੁਤ ਹੀ ਵਧੀਆ ਬਰਫੀ ਦੀ ਰੈਸਪੀ ਆ, ਜੋ ਕਿ ਸਾਡੇ ਹੈਲਥ ਲਈ ਬਹੁਤ ਹੀ ਬੈਨੀਫੀਸ਼ੀਅਲ ਆ। ਸੋ ਆਇਰਨ ਨਾਲ ਭਰਪੂਰ ਆ ਤੇ ਅਗਰ ਤੁਸੀਂ ਬਣਾਓਗੇ ਨਾ ਤਾਂ ਤੁਸੀਂ ਇਸ ਨੂੰ ਬਾਰ-ਬਾਰ ਬਣਾਓਗੇ। ਸੋ ਇਸ ਤੋਂ ਪਹਿਲਾਂ ਕਿ ਮੈਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਾਂ, ਸੋ ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਜਿਹੜਾ ਆ ਉਹ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਐਂਡ ਸ਼ੇਅਰ ਕਰ ਦਿਓ। ਸੋ ਚਲੋ ਦੇਖਦੇ ਹਾਂ ਰੈਸਪੀ।
ਸੋ ਬਰਫੀ ਬਣਾਉਣ ਵਾਸਤੇ ਮੈਂ 300 ਗ੍ਰਾਮ ਜਿਹੜੇ ਆ ਉਹ ਭੁੱਜੇ ਛੋਲੇ ਲਏ ਆ, ਜੋ ਕਿ ਛਿਲਕੇ ਤੋਂ ਬਗੈਰ ਆ, ਅਤੇ ਨਾਲ ਮੈਂ ਲਏ ਆ ਇੱਕ ਕੌਲੀ, ਛੋਟੀ ਕੌਲੀ ਆ ਜਾਂ ਇੱਕ ਮੁੱਠੀ ਕਹਿ ਲਓ ਤੁਸੀਂ, ਫੁੱਲ ਮਖਾਣਿਆਂ ਦੀ ਆ। ਅਤੇ ਸਭ ਤੋਂ ਪਹਿਲਾਂ ਜਿਹੜਾ ਆ ਉਹ ਫੁੱਲ ਮਖਾਣੇ ਜਿਹੜੇ ਆ ਉਹਨਾਂ ਨੂੰ ਰੋਸਟ ਕਰ ਲੈਣਾ ਆ। ਭੁੱਜੇ ਛੋਲੇ ਜਿਹੜੇ ਆ ਉਹਨਾਂ ਨੂੰ ਰੋਸਟ ਨਹੀਂ ਕਰਨਾ, ਕਿਉਂਕਿ ਉਹ ਪਹਿਲਾਂ ਤੋਂ ਹੀ ਰੋਸਟਡ ਆ। ਸਿਰਫ ਫੁੱਲ ਮਖਾਣੇ ਜਿਹੜੇ ਆ ਉਹਨਾਂ ਨੂੰ ਹੀ ਰੋਸਟ ਕਰਨਾ ਆ। ਸੋ ਇਸ ਤੋਂ ਬਾਅਦ ਜਿਹੜਾ ਆ ਜਿਹੜੇ ਭੁੱਜੇ ਛੋਲੇ ਆ ਨਾ ਉਹਨਾਂ ਨੂੰ ਪੀਸ ਲੈਣਾ ਆ, ਬਿਲਕੁਲ ਫਾਈਨ ਇਹਨਾਂ ਨੂੰ ਪੀਸਣਾ ਆ, ਜਿਵੇਂ ਕਿ ਇਹਨਾਂ ਦਾ ਪਾਊਡਰ ਆ ਨਾ ਉਹ ਬਣਾ ਲੈਣਾ ਆ। ਅਤੇ ਜਿਹੜੇ ਫੁੱਲ ਮਖਾਣੇ ਆ ਉਹ ਵੀ ਪੀਸ ਲੈਣੇ ਆ ਅਤੇ ਉਹਨਾਂ ਦਾ ਵੀ ਜਿਹੜਾ ਆ ਉਹ ਪਾਊਡਰ ਬਣਾ ਕੇ ਇਹਨਾਂ ਭੁੱਜੇ ਛੋਲਿਆਂ ਦੇ ਪਾਊਡਰ ਦੇ ਵਿੱਚ ਹੀ ਮਿਕਸ ਕਰ ਲੈਣਾ ਆ। ਅਸੀਂ ਜਿਹੜਾ ਇਹਨਾਂ ਨੂੰ ਇਕੱਠਾ ਵੀ ਪੀਸ ਸਕਦੇ ਹਾਂ ਅਤੇ ਵੱਖਰਾ ਵੱਖਰਾ ਵੀ ਪੀਸ ਸਕਦੇ ਹਾਂ, ਅਤੇ ਮੈਂ ਜਿਹੜਾ ਆ ਇਹਨਾਂ ਨੂੰ ਵੱਖਰਾ ਵੱਖਰਾ ਪੀਸ ਲਿਆ ਆ। ਮੈਨੂੰ ਜਿਹੜਾ ਐਵੇਂ ਈਜ਼ੀ ਲੱਗ ਰਿਹਾ ਸੀਗਾ, ਇਸ ਕਰਕੇ ਮੈਂ ਇਹਨਾਂ ਨੂੰ ਵੱਖਰਾ ਵੱਖਰਾ ਪੀਸ ਲਿਆ ਆ। ਅਤੇ ਹੁਣ ਬਣਾਉਣੀ ਆ ਚਾਸ਼ਨੀ। ਸੋ ਮੈਂ 300 ਗ੍ਰਾਮ ਭੁੱਜੇ ਛੋਲੇ ਲਏ ਆ ਅਤੇ ਉਹਦੇ ਵਿੱਚ ਮੈਂ 250 ਗ੍ਰਾਮ ਜਿਹੜਾ ਉਹ ਗੁੜ ਪਾਉਣਾ ਆ। ਗੁੜ ਨੂੰ ਪਹਿਲਾਂ ਮੈਂ ਕੱਪੜੇ ਵਿੱਚ ਪਾ ਕੇ ਕੁੱਟ ਲਿਆ ਆ, ਕਿਉਂਕਿ ਇਹਦਾ ਜਿਹੜੀ ਆ ਉਹ ਚਾਸ਼ਨੀ ਬਣਾਉਣੀ ਆ। ਸੋ ਇਹਦਾ ਮੈਜ਼ਰਮੈਂਟ ਲੈਣ ਵਾਸਤੇ ਪਹਿਲਾਂ ਮੈਂ ਗੁੜ ਨੂੰ ਕੁੱਟ ਕੇ ਇੱਕ ਕੌਲੀ ਵਿੱਚ ਕੱਢ ਲਿਆ ਆ ਅਤੇ ਇਹ ਇੱਕ ਕੌਲੀ ਗੁੜ ਜਿਹੜਾ ਹੋਇਆ ਆ। ਸੋ ਇਹਨੂੰ ਹੁਣ ਜਿਹੜਾ ਆ ਉਹ ਪਤੀਲੇ ਵਿੱਚ ਪਾ ਦੇਣਾ ਆ। ਅਤੇ ਮੈਂ ਜਿਹੜਾ ਗੁੜ ਆ ਉਹ ਪਤੀਲੇ ਵਿੱਚ ਪਾ ਦਿੱਤਾ, ਕਿਉਂਕਿ ਇੱਕ ਕੌਲੀ ਗੁੜ ਆ ਨਾ, ਫਿਰ ਇਹਦੇ ਵਿੱਚ ਅੱਧਾ ਪਾਣੀ ਪਾਉਣਾ ਆ, ਅਤੇ ਇਸ ਲਈ ਮੈਂ ਇਹਦੇ ਵਿੱਚ ਅੱਧੀ ਕੌਲੀ ਜਿਹੜੀ ਆ ਉਹ ਪਾਣੀ ਦੀ ਪਾ ਦਿੱਤੀ ਆ। ਅਤੇ ਜਿਹੜਾ ਗੁੜ ਆ ਨਾ ਇਹਨੂੰ ਵਿੱਚ ਸਿਰਫ ਮੈਲਟ ਕਰਨ ਤੱਕ ਹੀ ਇਹਦੀ ਚਾਸ਼ਨੀ ਬਣਾਉਣੀ ਆ, ਕੋਈ ਇੱਕ ਤਾਰ ਦੀ ਜਾਂ ਦੋ ਤਾਰ ਦੀ ਚਾਸ਼ਨੀ ਨਹੀਂ ਬਣਾਉਣੀ। ਸਿਰਫ ਜਿਹੜਾ ਗੁੜ ਆ ਉਹ ਇਹਦੇ ਵਿੱਚ ਜਿਹੜਾ ਉਹ ਮੈਲਟ ਹੋ ਜਾਣਾ ਚਾਹੀਦਾ ਆ ਉਹ ਚੰਗੀ ਤਰ੍ਹਾਂ।
ਗੁੜ ਦੀ ਚਾਸ਼ਨੀ ਜਿਹੜੀ ਆ ਉਹ ਬਣ ਕੇ ਤਿਆਰ ਹੋ ਗਈ ਆ ਤੇ ਹੁਣ ਮੈਂ ਗੈਸ 'ਤੇ ਰੱਖੀ ਆ ਕੜਾਹੀ। ਇਹਦੇ ਵਿੱਚ ਤਕਰੀਬਨ ਜਿਹੜਾ ਆ ਮੈਂ ਇੱਕ ਕੌਲੀ ਦਾ ਤੀਜਾ ਹਿੱਸਾ ਜਿਹੜਾ ਆ ਉਹ ਘਿਓ ਦਾ ਪਾ ਦਿੱਤਾ ਆ। ਘਿਓ ਤੁਸੀਂ ਘੱਟ ਵੀ ਪਾ ਸਕਦੇ ਹੋ, 4 ਚਮਚ ਵੀ ਪਾ ਸਕਦੇ ਹੋ, ਤੇ ਮੈਂ ਜਿਹੜੇ ਚਮਚ ਦੇ ਹਿਸਾਬ ਨਾਲ ਪਾਏ ਸੀ ਤੇ ਤਕਰੀਬਨ 7-8 ਚਮਚ ਸੀਗੇ। ਤੇ ਜਦੋਂ ਘਿਓ ਗਰਮ ਹੋ ਗਿਆ, ਉਹਦੇ ਵਿੱਚ ਫਿਰ ਪਾ ਦਿੱਤਾ ਜਿਹੜੇ ਛੋਲਿਆਂ ਅਤੇ ਫੁੱਲ ਮਖਾਣਿਆਂ ਦਾ ਪਾਊਡਰ ਬਣਾਇਆ ਸੀ ਉਹ। ਇਹਨੂੰ ਕੋਈ ਭੁੰਨਣਾ ਨਹੀਂ ਆ, ਕਿਉਂਕਿ ਸਾਰੀਆਂ ਚੀਜ਼ਾਂ ਪਹਿਲਾਂ ਤੋਂ ਹੀ ਭੁੱਜੀਆਂ ਹੋਈਆਂ ਆ। ਸਿਰਫ ਇਹਨਾਂ ਨੂੰ ਜਿਹੜਾ ਘਿਓ ਦੇ ਵਿੱਚ ਮਿਕਸ ਹੀ ਕਰਨਾ ਆ। ਤੇ ਜਦੋਂ ਘਿਓ ਦੇ ਵਿੱਚ ਇਹ ਚੀਜ਼ਾਂ ਮਿਕਸ ਹੋ ਗਈਆਂ, ਮਤਲਬ ਕਿ ਘਿਓ ਦੇ ਵਿੱਚ ਮਿਕਸ ਹੋ ਗਿਆ ਸਾਰਾ ਕੁਛ, ਉਦੋਂ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾ ਦਿੱਤਾ ਇਲਾਚੀ ਦਾ ਪਾਊਡਰ ਤੇ ਫਿਰ ਨਾਲ ਹੀ ਇਹਦੇ ਵਿੱਚ ਪਾ ਦਿੱਤੀ ਆ ਗੁੜ ਦੀ ਬਣਾਈ ਹੋਈ ਚਾਸ਼ਨੀ। ਗੈਸ ਦਾ ਫਲੇਮ ਜਿਹੜਾ ਆ ਉਹ ਲੋ ਟੂ ਮੀਡੀਅਮ ਆ। ਪਹਿਲਾਂ ਜਦੋਂ ਸੀਗਾ, ਮਤਲਬ ਕਿ ਚਾਸ਼ਨੀ ਪਾਉਣ ਵੇਲੇ ਮੈਂ ਬਿਲਕੁਲ ਲੋ ਕਰ ਦਿੱਤਾ ਆ ਤੇ ਹੁਣ ਜਿਹੜਾ ਇਹਨੂੰ ਥੋੜ੍ਹਾ ਜਿਹਾ ਤੇਜ਼ ਕਰ ਦਿੱਤਾ ਆ ਤੇ ਹੁਣ ਇਹਨੂੰ ਚੰਗੀ ਤਰ੍ਹਾਂ ਜਿਹੜਾ ਆ ਉਹ ਮਿਕਸ ਕਰ ਲੈਣਾ ਆ। ਇਹਨੂੰ ਓਨੀ ਦੇਰ ਜਿਹੜਾ ਮਿਕਸ ਕਰਦੇ ਰਹਿਣਾ ਆ ਜਿੰਨੀ ਦੇਰ ਇਹ ਇੱਕ ਡੋ ਦੀ ਫੋਰਮ ਵਿੱਚ ਨਹੀਂ ਆ ਜਾਂਦਾ ਤੇ ਜਾਂ ਕਹਿ ਲਓ ਕਿ ਇਹ ਕੜਾਹੀ ਨੂੰ ਜਿਹੜਾ ਆ ਨਹੀਂ ਛੱਡ ਦਿੰਦਾ। ਸੋ ਸਾਰਾ ਜਿਹੜਾ ਮਿਕਸਚਰ ਆ ਉਹ ਇਕੱਠਾ ਹੋ ਗਿਆ ਤੇ ਉਹਨੇ ਕੜਾਹੀ ਨੂੰ ਛੱਡਣਾ ਸ਼ੁਰੂ ਕਰ ਦਿੱਤਾ ਆ। ਤੇ ਹੁਣ ਮੈਂ ਇਹਨੂੰ ਕੱਢ ਦਿੱਤਾ ਆ ਇੱਕ ਥਾਲੀ ਦੇ ਵਿੱਚ। ਥਾਲੀ ਨੂੰ ਜਿਹੜਾ ਆ ਉਹ ਮੈਂ ਪਹਿਲਾਂ ਹੀ ਘਿਓ ਲਾ ਕੇ ਗਰੀਸ ਕਰ ਲਿਆ ਸੀਗਾ ਤੇ ਇਹਨੂੰ ਜਿਹੜਾ ਮੈਂ ਹੁਣ ਇਹਦੇ ਵਿੱਚ ਸੈੱਟ ਕਰ ਦੇਣਾ ਸਾਰੇ ਮਿਕਸਚਰ ਨੂੰ। ਤੁਸੀਂ ਚਾਹੋ ਤੇ ਇਹਦੇ ਲੱਡੂ ਵੀ ਬਣਾ ਸਕਦੇ ਹੋ ਜਦੋਂ ਇਹ ਹਲਕਾ ਜਿਹਾ ਠੰਡਾ ਹੋਵੇ, ਬਟ ਮੈਂ ਜਿਹੜੇ ਇਹਦੇ ਬਰਫੀ ਦੇ ਪੀਸ ਹੀ ਕੱਟਣੇ ਆ, ਇਸ ਕਰਕੇ ਇਹਨੂੰ ਮੈਂ ਜਿਹੜਾ ਆ ਉਹ ਥਾਲੀ ਵਿੱਚ ਸੈੱਟ ਕਰ ਦਿੱਤਾ ਆ। ਭੁੱਜੇ ਛੋਲਿਆਂ ਤੋਂ ਲੈ ਕੇ, ਮਤਲਬ ਕਿ ਉਹਨਾਂ ਨੂੰ ਪੀਸਣ ਤੋਂ ਲੈ ਕੇ ਤੇ ਇਸ ਪ੍ਰੋਸੈਸ ਤੱਕ ਇਹ ਜਿਹੜੀ ਬਰਫੀ ਦੀ ਰੈਸਪੀ ਆ ਨਾ, ਬਹੁਤ ਹੀ ਜਲਦੀ ਬਣ ਜਾਂਦੀ ਆ। ਮਸਾਂ ਹੀ 15 ਤੋਂ 20 ਮਿੰਟ ਲੱਗਦੇ ਆ। ਸੋ ਹੁਣ ਇਹਨੂੰ ਮੈਂ ਜਿਹੜਾ ਗਾਰਨਿਸ਼ ਕਰ ਦਿੱਤਾ ਆ ਬਦਾਮ ਦੇ ਨਾਲ। ਬਦਾਮ ਜਿਹੜੇ ਆ ਉਹਨਾਂ ਨੂੰ ਮੈਂ ਨਟ ਕਟਰ ਦੇ ਨਾਲ ਜਿਹੜਾ ਉਹ ਗ੍ਰਾਈਂਡ ਕਰ ਲਿਆ ਸੀ। ਇਹਦੇ ਨਾਲ ਇਹ ਪਾਊਡਰ ਫਾਰਮ ਵਿੱਚ ਨਹੀਂ ਆਉਂਦੇ, ਬਸ ਦਰਦਰੇ ਜਿਹੇ ਜਿਹੜੇ ਆ ਉਹ ਪੀਸੇ ਜਾਂਦੇ ਆ ਔਰ ਬਹੁਤ ਹੀ ਸੋਹਣੇ ਲੱਗਦੇ ਆ। ਸੋ ਮੈਂ ਇਹਨਾਂ ਨੂੰ ਜਿਹੜਾ ਆ ਮਤਲਬ ਕਿ ਬਰਫੀ ਦੇ ਮਿਕਸਚਰ ਉੱਤੇ ਪਾ ਕੇ ਤੇ ਪਲਟੇ ਦੇ ਨਾਲ ਜਿਹੜਾ ਥੋੜ੍ਹਾ ਜਿਹਾ ਪ੍ਰੈਸ ਕਰ ਦਿੱਤਾ ਹੈ ਕਿ ਚੰਗੀ ਤਰ੍ਹਾਂ ਇਹਦੇ ਵਿੱਚ ਸੈੱਟ ਹੋ ਜਾਣ। ਸੋ ਹੁਣ ਜਿਹੜਾ ਬਰਫੀ ਆ, ਬਰਫੀ ਬਣਨ ਵਾਸਤੇ ਇਹਨੂੰ ਰੈਸਟ 'ਤੇ ਰੱਖਣਾ ਆ। ਸੋ ਕਿਉਂਕਿ ਮੈਂ ਰਾਤ ਨੂੰ ਇਹ ਬਣਾਇਆ ਸੀਗਾ, ਇਸ ਕਰਕੇ ਮੈਂ ਸਾਰੀ ਰਾਤ ਜਿਹੜਾ ਇਹਨੂੰ ਇਸ ਤਰ੍ਹਾਂ ਹੀ ਰੈਸਟ ਦੇ ਲਈ ਰੱਖ ਦਿੱਤਾ। ਵੈਸੇ ਜਿਹੜਾ ਇਹਨੂੰ ਮਤਲਬ ਕਿ 5 ਤੋਂ 6 ਘੰਟੇ ਵਾਸਤੇ ਰੱਖ ਸਕਦੇ ਹਾਂ, ਇਹਦੇ ਲੱਡੂ ਵੀ ਬਣ ਜਾਂਦੇ ਆ। ਸੋ ਰੈਸਟ ਤੋਂ ਬਾਅਦ ਮਤਲਬ ਕਿ ਅਗਲੇ ਦਿਨ ਮੈਂ ਜਿਹੜਾ ਆ ਇਹਦੇ ਪੀਸ ਕੱਟ ਲਏ ਸੀਗੇ। ਪੀਸ ਕੱਟਣ ਦੀ ਵੀਡੀਓ ਸ਼ਾਇਦ ਮੇਰੇ ਕੋਲੋਂ ਮਿਸ ਹੋ ਗਈ ਆ, ਇਸ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੀ। ਸੋ ਬਰਫੀ ਦੇ ਪੀਸ ਕੱਟ ਕੇ ਮੈਂ ਜਿਹੜੇ ਆ ਉਹ ਥਾਲੀ ਵਿੱਚ ਲਗਾ ਦਿੱਤੇ ਆ। ਇਹ ਜਿਹੜੀ ਬਰਫੀ ਦੇ ਪੀਸ ਆ ਨਾ, ਇਹ ਛੋਟੇ ਛੋਟੇ ਹੀ ਕੱਟਣੇ ਚਾਹੀਦੇ ਆ, ਕਿਉਂਕਿ ਇਹ ਖਾਣ ਵਿੱਚ ਥੋੜ੍ਹੀ ਹੈਵੀ ਹੁੰਦੀ ਆ।
ਇਹ ਜਿਹੜਾ ਆਈਡੀਆ ਆ, ਇਹ ਮੈਨੂੰ ਇਸ ਤਰ੍ਹਾਂ ਆਇਆ ਕਿ ਅਸੀਂ ਨਾ ਸਾਡੇ ਘਰ ਭੁੱਜੇ ਛੋਲੇ ਅਤੇ ਗੁੜ ਬਹੁਤ ਖਾਂਦੇ ਆ ਮੇਰੇ ਬੱਚੇ। ਸੋ ਮੇਰਾ ਦਿਲ ਕੀਤਾ ਕਿਉਂ ਨਾ ਭੁੱਜੇ ਛੋਲਿਆਂ ਅਤੇ ਗੁੜ ਦੀ ਜਿਹੜੀ ਉਹ ਬਰਫੀ ਬਣਾਈ ਜਾਵੇ। ਸੋ ਇਸ ਕਰਕੇ ਮੈਂ ਜਿਹੜੀ ਇਹਦੀ ਬਰਫੀ ਬਣਾਈ ਆ, ਜੋ ਕਿ ਬਹੁਤ ਹੀ ਹੈਲਥੀ ਆ ਔਰ ਪ੍ਰੋਟੀਨ ਦੇ ਨਾਲ ਭਰਪੂਰ ਆ। ਔਰ ਮਤਲਬ ਕਿ ਅਗਰ ਜਿਹੜੇ ਛੋਲੇ ਆ ਅਤੇ ਗੁੜ ਆ ਨਾ, ਇਹਦੇ ਨਾਲ ਬਹੁਤ ਜ਼ਿਆਦਾ ਪ੍ਰੋਟੀਨ ਮਿਲਦੀ ਆ। ਸੋ ਇਸੇ ਕਰਕੇ ਮੈਂ ਬਰਫੀ ਬਣਾਈ ਆ ਅਤੇ ਇਹ ਜਿਹੜੀ ਬਰਫੀ ਆ ਬਹੁਤ ਹੀ ਟੇਸਟੀ ਬਣੀ ਆ, ਤੁਸੀਂ ਜ਼ਰੂਰ ਟਰਾਈ ਕਰਿਓ। ਸੋ ਮਿਲਦੇ ਆ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਰੈਸਪੀ ਦੇ ਨਾਲ। ਅਤੇ ਜੇ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਆ ਤੇ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੋ ਇੱਕ ਵਧੀਆ ਜਿਹੀ ਰੈਸਪੀ ਦੇ ਨਾਲ ਫਿਰ ਮਿਲਦੇ ਆ, ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching.